ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਨਾਲ ਅਸੀਂ ਵੀ ਠੀਕ ਹਾਂ ਜੀ। ਲਓ ਜੀ, ਜਿਵੇਂ ਜੀ ਹੁਣ ਸਰਦੀਆਂ ਖਤਮ ਹੋ ਚੁੱਕੀਆਂ ਨੇ ਤੇ ਆਪਾਂ ਨੂੰ ਸਰਦੀਆਂ ਵਿੱਚ ਮਤਲਬ ਕਿ ਕੱਪੜੇ ਸੰਭਾਲਣੇ ਬਹੁਤ ਜ਼ਿਆਦਾ ਔਖੇ ਹੋ ਜਾਂਦੇ ਨੇ, ਕਿਉਂਕਿ ਕੱਪੜੇ ਹੁੰਦੇ ਨੇ ਜ਼ਿਆਦਾ ਤੇ ਜਗ੍ਹਾ ਹੁੰਦੀ ਹੈ ਘੱਟ। ਤੇ ਉਹ ਕੱਪੜਿਆਂ ਨੂੰ ਆਪਾਂ ਬਹੁਤ ਹੀ ਮਤਲਬ ਕਿ ਥੋੜੀ ਤੋਂ ਥੋੜੀ ਜਗ੍ਹਾ ਵਿੱਚ ਬਹੁਤ ਜਿਹੜੇ ਆਪਣੇ ਗਰਮ ਕੱਪੜੇ ਨੇ ਉਹ ਸੰਭਾਲਣ ਦਾ ਤਰੀਕਾ ਤੁਹਾਨੂੰ ਦੱਸਦੇ ਹਾਂ, ਕਿੱਦਾਂ ਆਪਾਂ ਤਹਿਆਂ ਲਗਾ ਕੇ ਰੱਖਣੇ ਨੇ ਜਿਹਦੇ ਨਾਲ ਕੱਪੜੇ ਜ਼ਿਆਦਾ ਆਪਾਂ ਰੱਖ ਸਕੀਏ, ਉਹ ਵੀ ਥੋੜੀ ਜਗ੍ਹਾ ਦੇ ਵਿੱਚ। ਤੇ ਚਲੋ ਜੀ, ਆਪਾਂ ਤੁਹਾਨੂੰ ਲੈ ਜਾਂਦੇ। ਜਿਵੇਂ ਜੀ ਕਿ ਹੁਣ ਆਪਣੇ ਇਹ ਜੈਕਟ ਹੋ ਗਈ, ਬੱਚਿਆਂ ਦੀਆਂ ਹੁੱਡੀਆਂ ਹੋ ਗਈਆਂ ਤੇ ਸੂਟ ਹੋ ਗਏ ਆਪਣੇ ਮੋਟੇ, ਤੇ ਬਾਕੀ ਆਪਣੇ ਜਿਹੜੇ ਇਨਰ ਵਾਲੇ ਸੂਟ ਹੁੰਦੇ ਨੇ ਇਹ ਵਾਲੇ ਹੋ ਗਏ। ਇਹਨਾਂ ਦੀ ਤੁਹਾਨੂੰ ਹੁਣ ਤਹਿ ਲਗਾ ਕੇ ਦਿਖਾਉਂਦੇ ਆ। ਜਿਵੇਂ ਕਿ ਹੁਣ ਆਪਣੀ ਜੈਕਟ ਹੋ ਗਈ ਜੀ, ਤੇ ਹੁਣ ਇਹ ਜੈਕਟ ਹੈ ਜੀ, ਦੇਖੋ ਜੀ, ਇਹਨਾਂ ਦੇ ਬਟਨ ਇਹ ਲੱਗੇ ਹੋਏ ਨੇ। ਆਪਾਂ ਨੇ ਦੋ ਬਟਨ ਜਿਹੜੇ ਆਹ ਵਾਲੇ ਦੋ ਬਟਨ ਨੇ ਲਗਾਣੇ ਨਹੀਂ ਹੈਗੇ। ਤੇ ਹੁਣ ਆਪਾਂ ਨੇ ਕੀ ਕਰਨਾ ਜੀ, ਇਹ ਆਪਣੀ ਜੈਕਟ ਪਸ਼ਮ ਦੀ ਆ ਤੇ ਇਹਨੂੰ ਆਪਾਂ ਪੁੱਠੀ ਕਰ ਲਵਾਂਗੇ, ਇਦਾਂ ਪੁੱਠੇ ਦੀ ਸਾਈਡ ਤੇ ਤਹਿ ਲਗਾਵਾਂਗੇ। ਇਦਾਂ ਤਹਿ ਲਗਾਣੀ ਹੈ ਜੀ, ਇਦਾਂ ਕਰਕੇ, ਠੀਕ ਹੈ ਜੀ। ਤੇ ਜਿਹੜਾ ਆਹ ਵਾਲਾ ਹਿੱਸਾ ਆਪਾਂ ਨੇ ਇਦਾਂ ਉੱਪਰ ਕਰਨਾ ਹੈ ਤੇ ਇਹ ਵਾਲਾ ਜਿਹੜਾ ਗਰਦਨ ਮਤਲਬ ਕਿ ਗਲੇ ਵਾਲਾ ਹਿੱਸਾ ਹੈ, ਇਹ ਜਿਹੜੇ ਖੁੱਲੇ ਆਪਾਂ ਨੇ ਦੋ ਬਟਨ ਰੱਖੇ ਨੇ, ਇਹਦੇ ਵਿੱਚ ਇਦਾਂ ਆਪਾਂ ਗਲੇ ਦੇ ਵਿੱਚ ਪਾ ਕੇ ਇਦਾਂ ਜਿਹੜੇ ਆਪਾਂ ਬਟਨ ਨੇ ਇਹਦੇ ਆਪਾਂ ਲਗਾ ਦੇਵਾਂਗੇ। ਤੇ ਇਹ ਆਪਣੀ ਤਹਿ ਬਿਲਕੁਲ ਨਹੀਂ ਖੁੱਲਣੀ ਹੈਗੀ ਤੇ ਅਗਲੇ ਸਰਦੀ ਤੱਕ ਇਹ ਤਹਿ ਇਦਾਂ ਹੀ ਲੱਗੀ ਰਹਿਣੀ ਹੈ, ਨਾ ਇਹ ਖਿੰਡੇ। ਦੇਖੋ ਜੀ, ਪੂਰੀ ਚੌਰਸ ਡੱਬੇ ਵਾਲੀ ਤਹਿ ਲੱਗ ਗਈ, ਬਹੁਤ ਸੋਹਣੀ ਬਣ ਕੇ ਰੈਡੀ ਹੋਈ ਆ। ਬਿਲਕੁਲ ਇਹ ਖਿਲਰਨੀ ਨਹੀਂ ਹੈਗੀ, ਨਾ ਇਹ ਖੁੱਲਣੀ ਹੈ, ਠੀਕ ਹੈ ਜੀ। ਲਓ ਜੀ, ਦੂਜਾ ਤਰੀਕਾ ਆਪਣੀ ਜੀ ਹੁੱਡੀ ਆ ਗਈ ਜੀ। ਜਿਵੇਂ ਹੁਣ ਬੱਚਿਆਂ ਦੀਆਂ ਹੁੱਡੀਆਂ ਨੇ, ਇਹ ਵੀ ਜਗ੍ਹਾ ਬਹੁਤ ਜ਼ਿਆਦਾ ਘੇਰਦੀਆਂ ਨੇ ਤੇ ਇਹਨਾਂ ਨੂੰ ਆਪਾਂ ਕੀ ਕਰਨਾ ਜੀ, ਇਹਦੀ ਵੀ ਤੁਹਾਨੂੰ ਤਹਿ ਲਗਾ ਕੇ ਦੱਸਦੇ ਹਾਂ। ਇਦਾਂ ਪੁੱਠੀ ਕਰ ਲਈ ਆਪਾਂ ਹੁੱਡੀ ਤੇ ਇਹਨੂੰ ਇਦਾਂ ਫੋਲਡ ਕਰਨਾ, ਠੀਕ ਹੈ ਜੀ। ਇਦਾਂ ਫੋਲਡ ਕਰਨਾ, ਇਧਰੋਂ ਵੀ ਇਦਾਂ ਹੀ ਫੋਲਡ ਕਰਨਾ, ਠੀਕ ਹੈ ਜੀ। ਲਓ ਜੀ, ਇਦਾਂ ਆਪਾਂ ਤਹਿ ਲਗਾ ਲਈ ਹੈ ਇਹਦੀ, ਠੀਕ ਹੈ ਜੀ। ਜਿਹੜਾ ਆਹ ਵਾਲਾ ਮਤਲਬ ਕਿ ਟੋਪੀ ਹੋ ਗਈ, ਇਹਨੂੰ ਇਦਾਂ ਮੋੜ ਲੈਣੀ ਆ ਤੇ ਇਹਨੂੰ ਇਧਰੋਂ ਇਦਾਂ ਮੋੜ ਕੇ ਤੇ ਜਿਹੜੀ ਆਹ ਵਾਲੀ ਚੀਜ਼ ਹੈ, ਗਲਾ ਆਪਣਾ, ਇਹਦੇ ਵਿੱਚ ਆਪਾਂ ਇਦਾਂ ਵਿੱਚ ਇਹਦੇ ਆਪਾਂ ਅਟੈਚ ਕਰ ਦਵਾਂਗੇ। ਦੇਖੋ ਜੀ, ਬਿਲਕੁਲ ਇਹਦੀ ਤਹਿ ਆਪਣੀ ਬਿਲਕੁਲ ਨਹੀਂ ਖੁੱਲਣੀ ਹੈਗੀ ਤੇ ਇਹ ਆਪਣੀ ਜਗ੍ਹਾ ਵੀ ਘੱਟ ਰੋਕੂਗੀ। ਤੇ ਦੇਖੋ ਕਿੰਨੀ ਸੋਹਣੀ ਤਹਿ ਲੱਗੀ ਇਹਦੀ ਹੁੱਡੀ ਦੀ ਆਪਣੀ। ਲਓ ਜੀ, ਤੀਜਾ ਤਰੀਕਾ ਆਪਾਂ ਦੱਸਦੇ ਆ। ਜਿਵੇਂ ਕਿ ਜੀ ਆਪਣੇ ਹੁਣ ਮੋਟੇ ਸੂਟ ਹੁੰਦੇ ਨੇ, ਇਹਦੀ ਆਪਾਂ ਹੁਣ ਜਦੋਂ ਤਹਿ ਲਗਾਉਂਦੇ ਆ ਤਾਂ ਇਹ ਛੇਤੀ ਖੁੱਲ ਜਾਂਦੀਆਂ ਨੇ ਮੋਟੇ ਸੂਟਾਂ ਦੀਆਂ। ਤੇ ਬਾਕੀ ਜਦੋਂ ਖੁੱਲ ਕੇ ਮਤਲਬ ਕਿ ਸਲਵਾਰ ਕਿਤੇ ਹੁੰਦੀ ਹੈ, ਸ਼ਰਟ ਕਿਤੇ ਹੁੰਦੀ ਹੈ, ਤੇ ਆਪਾਂ ਨੂੰ ਲੱਭਣੇ ਬਹੁਤ ਜ਼ਿਆਦਾ ਔਖੇ ਹੋ ਜਾਂਦੇ ਨੇ। ਇਹਨਾਂ ਦੀ ਤਹਿ ਲਗਾਣੇ ਦੱਸਦੇ ਆ ਆਪਾਂ। ਜਿਵੇਂ ਕਿ ਜੀ ਹੁਣ ਆਪਣਾ ਇਹ ਸਿੱਧਾ ਪਾਸਾ ਹੋ ਗਿਆ, ਠੀਕ ਹੈ ਜੀ। ਇਹਨੂੰ ਆਪਾਂ ਇਦਾਂ ਫੋਲਡ ਕਰ ਲਵਾਂਗੇ। ਇਦਾਂ ਫੋਲਡ ਕਰਕੇ ਹੁਣ ਇਹਨੂੰ ਆਪਾਂ ਪੁੱਠਾ ਪਾਸਾ ਕਰ ਲੈਣੇ ਆ ਕਮੀਜ਼ ਦਾ, ਪੁੱਠੀ ਪਾਸੇ ਤਹਿ ਲਗਾਵਾਂਗੇ।
ਇਦਾਂ ਕਰਕੇ। ਇਹਦੀ ਹੁਣ ਆਪਾਂ ਇਧਰੋਂ ਮੋੜ ਦਵਾਂਗੇ ਗਲੇ ਕੋਲੋਂ, ਠੀਕ ਹੈ ਜੀ। ਤੇ ਦੂਜਾ ਪਾਸਾ ਵੀ ਅਸੀਂ ਮੋੜ ਦਵਾਂਗੇ। ਇਧਰੋਂ ਬਾਜੂ ਇਦਾਂ ਮੋੜ ਲਵਾਂਗੇ, ਫੋਲਡ ਕਰ ਲਵਾਂਗੇ ਇਦਾਂ ਕਰਕੇ ਜੀ, ਠੀਕ ਹੈ ਜੀ। ਹੁਣ ਇਹਨੂੰ ਇਦਾਂ ਕਰ ਲਵਾਂਗੇ ਤੇ ਇਹਨੂੰ ਆਪਾਂ ਇਦਾਂ ਕਰ ਲਵਾਂਗੇ, ਠੀਕ ਹੈ ਜੀ। ਤੇ ਇਹ ਇਦਾਂ ਕਰ ਲਿਆ। ਹੁਣ ਆਪਾਂ ਨੇ ਬਾਟਮ ਦੀ ਤਹਿ ਲਗਾਣੀ ਆ। ਲਓ ਜੀ, ਬਾਟਮ ਨੂੰ ਇਦਾਂ ਦੋਹੇ ਪਾਸੇ ਪਹਿਲਾਂ ਆਪਾਂ ਮੋਰੀ ਦੀ ਤਹਿ ਤੋਂ ਆਪਾਂ ਫੜਾਂਗੇ ਇਦਾਂ ਕਰਕੇ, ਤਹਿ ਨਾਲ ਤਹਿ ਜੋੜ ਕੇ ਇਹਦੀ ਇਦਾਂ ਫੋਲਡ ਕਰਕੇ ਇਹਦੀ ਬਿਲਕੁਲ ਛੋਟੀ ਤਹਿ ਬਣਾ ਕੇ, ਠੀਕ ਹੈ ਜੀ, ਐ ਤਹਿ ਬਣਾ ਕੇ ਤੇ ਆਪਾਂ ਜਿਹੜੀ ਕਮੀਜ਼ ਦੀ ਤਹਿ ਲਗਾਈ ਸੀ ਇਹਦੇ ਵਿੱਚ ਇਦਾਂ ਰੱਖ ਦਵਾਂਗੇ। ਤੇ ਹੁਣ ਜਿਹੜਾ ਆਹ ਵਾਲਾ ਆਪਾਂ ਨੇ ਪਾਸਾ ਸੀ ਇਹਨੂੰ ਇਦਾਂ ਖੋਲ ਕੇ ਨਾ, ਲਓ ਜੀ, ਦੇਖੋ ਕਿੰਨੀ ਵਧੀਆ ਤਹਿ ਬਣ ਕੇ ਰੈਡੀ ਹੋਈ ਹੈ ਆਪਣੀ। ਦੇਖੋ ਬਿਲਕੁਲ ਨਹੀਂ ਖੁੱਲਣਾ ਇਹ ਸੂਟ, ਨਾਲੇ ਲੱਭਣਾ ਵੀ ਸੌਖਾ ਹੈ ਤੇ ਨਾਲੇ ਇਹ ਜਗ੍ਹਾ ਘੱਟ ਰੋਕੂਗਾ, ਠੀਕ ਹੈ ਜੀ। ਤੀਜਾ ਤਰੀਕਾ ਇਹ ਹੋ ਗਈ, ਠੀਕ ਹੈ ਜੀ। ਇਹ ਇਹਦੀ ਬਾਟਮ ਦੀ ਆਪਾਂ ਇਦਾਂ ਕਰਕੇ ਆਪਾਂ ਤਹਿ ਲਗਾ ਦਿੰਦੇ, ਸਿੰਪਲ ਤਹਿ ਲਗਾਣੀ ਹੈ ਜਿਵੇਂ ਆਪਾਂ ਆਮ ਸੂਟਾਂ ਦੀ ਲਗਾਉਂਦੇ ਆ। ਇਦਾਂ ਕਰਕੇ ਨਾ, ਇਦਾਂ ਇਹਨੂੰ ਫੋਲਡ ਕਰਕੇ ਇਦਾਂ ਫੋਲਡ ਕਰ ਲੈਂਦੇ ਆ, ਠੀਕ ਹੈ ਜੀ। ਇਹਨੂੰ ਫੋਲਡ ਕਰਕੇ ਬਾਟਮ ਨੂੰ ਇੱਕ ਪਾਸੇ ਰੱਖ ਦਿੱਤਾ ਤੇ ਹੁਣ ਆਪਾਂ ਲਗਾਵਾਂਗੇ ਸ਼ਰਟ ਦੀ ਤਹਿ। ਇਦਾਂ ਹੀ ਆਪਾਂ ਸ਼ਰਟ ਦੀ ਤਹਿ ਲਗਾਵਾਂਗੇ। ਇਦਾਂ ਫੋਲਡ ਕਰਕੇ ਇਹਨੂੰ ਇੱਕ ਪਾਸੇ ਰੱਖ ਦਿੱਤਾ ਤੇ ਜਿਹੜੀ ਚੁੰਨੀ ਹੈ, ਇਹ ਚੁੰਨੀ ਦੀ ਤਹਿ ਲਗਾਣੀ ਦੱਸਦੇ ਆ। ਚੁੰਨੀ ਦੇ ਵਿੱਚ ਇਹ ਸੂਟ ਆਪਾਂ ਪੈਕਿੰਗ ਕਰਾਂਗੇ, ਬਹੁਤ ਸੋਹਣੀ ਪੈਕਿੰਗ ਹੋਊਗੀ ਇਹ ਸੂਟ ਦੀ। ਜਿਵੇਂ ਜੀ ਚੁੰਨੀ ਨੂੰ ਹੁਣ ਆਪਾਂ ਡਬਲ ਲੜ ਕਰਕੇ ਮੋੜ ਲਿਆ, ਠੀਕ ਹੈ ਜੀ। ਇਹਦਾ ਅੱਧਾ ਹਿੱਸਾ ਆਪਾਂ ਚੁੰਨੀ ਦਾ ਉੱਪਰੋਂ ਫੋਲਡ ਕਰ ਦਵਾਂਗੇ, ਇੰਨਾ ਹਿੱਸਾ ਆਪਾਂ ਫੋਲਡ ਕਰ ਲੈਣਾ ਇਦਾਂ ਕਰਕੇ। ਲਓ ਜੀ, ਇੰਨਾ ਹਿੱਸਾ ਆਪਾਂ ਫੋਲਡ ਕਰ ਲਿਆ, ਠੀਕ ਹੈ ਜੀ। ਤੇ ਹੁਣ ਆਪਾਂ ਨੇ ਕੀ ਕਰਨਾ ਜੀ, ਇਹਦਾ ਇੰਨਾ ਹਿੱਸਾ ਇਧਰੋਂ ਫੋਲਡ ਕਰ ਦਵਾਂਗੇ ਤੇ ਇੰਨਾ ਹਿੱਸਾ ਹੀ ਆਪਾਂ ਇਧਰੋਂ ਫੋਲਡ ਕਰ ਲਵਾਂਗੇ, ਠੀਕ ਹੈ ਜੀ। ਲਓ ਜੀ, ਠੀਕ ਹੈ ਜੀ, ਇਦਾਂ ਫੋਲਡ ਕਰਕੇ ਹੁਣ ਆਪਾਂ ਨੇ ਕੀ ਕਰਨਾ ਜੀ, ਇਧਰੋਂ ਇੰਨਾ ਮੋੜਨਾ, ਠੀਕ ਹੈ, ਤੇ ਇਧਰੋਂ ਆਪਾਂ ਇੰਨਾ ਮੋੜਨਾ, ਠੀਕ ਹੈ। ਹੁਣ ਇਹਦੇ ਵਿਚਾਲੇ ਆਪਾਂ ਨੇ ਸੂਟ ਰੱਖਣਾ ਹੈ, ਠੀਕ ਹੈ। ਇਦਾਂ ਕਰਕੇ ਨਾ ਇਹਦੇ ਵਿਚਾਲੇ ਆਪਾਂ ਨੇ ਇਦਾਂ ਕਰਕੇ ਸੂਟ ਰੱਖਣਾ ਹੈ। ਹੁਣ ਜਿਹੜੀ ਇਹਦੀ ਆਹ ਵਾਲੀ ਤਹਿ ਆ, ਇਹ ਵਾਲੀ ਤਹਿ ਦੇ ਵਿਚਾਲੇ ਆਪਾਂ ਇਹ ਸਾਰੇ ਸੂਟ ਦੀ ਪੈਕਿੰਗ ਹੋ ਜੂਗੀ।
ਇਹ ਮਤਲਬ ਕਿ ਆਪਣੀ ਪੈਕਿੰਗ ਇਦਾਂ ਹੋਊਗੀ ਤੇ ਨਾ ਹੀ ਇਹਦੀ ਪੈਕਿੰਗ ਖੁੱਲਣੀ ਆ ਤੇ ਆਪਣਾ ਸੂਟ ਵੀ ਬਹੁਤ ਵਧੀਆ ਤਰੀਕੇ ਨਾਲ ਪੈਕ ਹੋ ਜਾਊਗਾ ਤੇ ਆਪਣੇ ਮਤਲਬ ਕਿ ਖਲਾਰਾ ਵੀ ਨਹੀਂ ਪੈਣਾ ਤੇ ਸਪੇਸ ਘੱਟ ਲਊ ਜੀ। ਜਿਵੇਂ ਹੁਣ ਆਪਣੇ ਸ਼ਾਲ ਹੋ ਗਿਆ, ਸ਼ਾਲ ਨੂੰ ਆਪਾਂ ਨੇ ਕੀ ਕਰਨਾ, ਇਦਾਂ ਹੀ ਆਪਾਂ ਡਬਲ ਤਹਿ ਲਗਾਣੀ ਹੈ ਇਹਦੀ। ਇਦਾਂ ਡਬਲ ਤਹਿ ਲਗਾ ਕੇ ਜੀ ਇਹਦਾ ਉੱਪਰਲਾ ਪਾਸਾ ਆਪਾਂ ਫੋਲਡ ਕਰ ਲੈਣਾ, ਜਿਵੇਂ ਆਪਾਂ ਚੁੰਨੀ ਦਾ ਕੀਤਾ ਸੀ, ਇਦਾਂ ਕਰਕੇ ਜੀ ਐਵੇਂ ਪਾਸਾ ਫੋਲਡ ਕਰ ਲਿਆ ਤੇ ਹੁਣ ਆਪਾਂ ਨੇ ਇਧਰੋਂ ਤਹਿ ਲਗਾਣੀ ਹੈ, ਠੀਕ ਹੈ ਜੀ। ਲਓ ਜੀ, ਇਧਰੋਂ ਵੀ ਆਪਾਂ ਇੰਨਾ ਫੋਲਡ ਕਰ ਲਿਆ ਹਿੱਸਾ, ਠੀਕ ਹੈ ਜੀ, ਤੇ ਇਧਰੋਂ ਹੀ ਦੂਜੇ ਪਾਸਿਓਂ ਵੀ ਆਪਾਂ ਇੰਨਾ ਫੋਲਡ ਕਰ ਲਵਾਂਗੇ ਤੇ ਹੁਣ ਇਹਦੀ ਇਦਾਂ ਤਹਿ ਲਗਾ ਦੇਵਾਂਗੇ, ਇਹਨੂੰ ਇਧਰੋਂ ਫੋਲਡ ਕਰਕੇ, ਠੀਕ ਹੈ ਜੀ, ਤੇ ਇਧਰੋਂ ਇਦਾਂ ਫੋਲਡ ਕਰ ਲਿਆ। ਦੇਖੋ, ਇਦਾਂ ਤਾਂ ਸਿੰਪਲ ਤਹਿ ਲੱਗ ਗਈ। ਹੁਣ ਜਿਹੜੀ ਆਹ ਵਾਲਾ ਪਾਸਾ ਹੈ, ਇਹਨੂੰ ਆਪਾਂ ਇਹਦੇ ਵਿੱਚ ਦੀ ਇਦਾਂ ਕੱਢ ਦਵਾਂਗੇ ਤੇ ਆਪਣਾ ਸ਼ਾਲ ਦੀ ਤਹਿ ਬਹੁਤ ਵਧੀਆ ਲੱਗ ਜੂਗੀ ਤੇ ਨਾ ਹੀ ਇਹ ਖੁੱਲਣਾ ਸ਼ਾਲ ਤੇ ਬਹੁਤ ਵਧੀਆ ਤਰੀਕੇ ਨਾਲ ਆਪਣੀ ਜਿਹੜੀ ਤਹਿ ਆ, ਦੇਖੋ ਕਿੰਨੀ ਸੋਹਣੀ ਵੱਜ ਕੇ ਤਿਆਰ ਹੋ ਗਈ ਹੈ। ਬਿਲਕੁਲ ਇਹ ਤਹਿ ਖੁੱਲਣੀ ਨਹੀਂ, ਕੋਈ ਇਹਦੇ ਵਿੱਚ ਵਲ ਨਹੀਂ ਪੈਣਾ ਤੇ ਪੈਕਿੰਗ ਸ਼ਾਲ ਦੀ ਬਹੁਤ ਜ਼ਿਆਦਾ ਵਧੀਆ ਹੋ ਲਓ ਜੀ। ਜਿਵੇਂ ਹੁਣ ਆਪਣੀਆਂ ਇਹ ਸੌਕਸ ਹੋ ਗਈਆਂ, ਜਰਾਬਾਂ ਆਪਣੀਆਂ ਮਤਲਬ ਕਿ ਲੱਥਦੀਆਂ ਨਹੀਂ ਹੈਗੀਆਂ, ਇਹਨੂੰ ਇਦਾਂ ਆਪਾਂ ਪਹਿਲਾਂ ਵਿਛਾ ਲੈਣਾ ਚੰਗੀ ਤਰ੍ਹਾਂ, ਇਹਦੇ ਵਲ ਕੱਢ ਦੇਣੇ ਨੇ। ਇਹਨੂੰ ਇਦਾਂ ਜਰਾਬ ਦੇ ਉੱਤੇ ਰੱਖਣਾ, ਠੀਕ ਹੈ ਜੀ। ਫਿਰ ਇਦਾਂ ਕਰਕੇ ਇਹਨੂੰ ਇਦਾਂ ਕਰਕੇ ਫੋਲਡ ਕਰਨਾ ਤੇ ਇਧਰੋਂ ਆਪਾਂ ਜਿਹੜੇ ਆਹ ਗੁੱਠੇ ਨੇ ਇਧਰਲੇ ਪਾਸੇ ਲੈ ਲਵਾਂਗੇ, ਠੀਕ ਹੈ ਜੀ। ਤੇ ਜਿਹੜੀ ਆਹ ਵਾਲੀ ਜਰਾਬ ਹੈ, ਇਹਨੂੰ ਇਦਾਂ ਕਰਕੇ ਇਹਦੇ ਵਿੱਚ ਦੀ ਆਪਾਂ ਕੱਢ ਲਵਾਂਗੇ। ਦੇਖੋ ਜੀ, ਇਦਾਂ ਕਰਕੇ ਆਪਾਂ ਜਰਾਬਾਂ ਨੂੰ ਫੋਲਡ ਕਰਕੇ ਰੱਖ ਸਕਦੇ ਹਾਂ ਤੇ ਆਪਣੀ ਤਹਿ ਬਿਲਕੁਲ ਸੈੱਟ ਰਹੂਗੀ। ਪੈਕਿੰਗ ਕੀਤੀ ਆ, ਇੱਕ ਕਰੀ ਹੈ ਜੀ ਆਪਾਂ ਚੁੰਨੀ 'ਚ ਪੈਕਿੰਗ, ਠੀਕ ਹੈ ਜੀ, ਇੱਕ ਕਰੀ ਆਪਾਂ ਸ਼ਾਲ ਦੀ ਪੈਕਿੰਗ, ਇੱਕ ਕਰੀ ਆਪਾਂ ਸ਼ਾਲ ਸੂਟ ਦੀ ਪੈਕਿੰਗ, ਠੀਕ ਹੈ ਜੀ, ਤੇ ਇੱਕ ਕਰੀ ਆਪਾਂ ਜਰਾਬਾਂ ਦੀ ਪੈਕਿੰਗ, ਜਾਕਟ ਦੀ ਪੈਕਿੰਗ ਹੋ ਗਈ ਜੀ, ਹੁੱਡੀ ਦੀ ਪੈਕਿੰਗ ਹੋ ਗਈ। ਲੋ ਜੀ, ਇਹ ਸੀ ਆਪਣੀ ਛੋਟੀ ਜੀ ਵੀਡੀਓ, 10 ਤਰੀਕਿਆਂ ਨਾਲ ਆਪਾਂ ਤੁਹਾਨੂੰ ਪੈਕਿੰਗ ਕਰਨੀ ਦੱਸਤੀ। ਬਹੁਤ ਹੀ ਥੋੜੀ ਤੋਂ ਥੋੜੀ ਜਗ੍ਹਾ ਵਿੱਚ ਆਪਾਂ ਇਹ ਕੱਪੜੇ ਰੱਖ ਸਕਦੇ ਹਾਂ। ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਨਾ, ਘੰਟੀ ਵਾਲਾ ਬਟਨ ਜ਼ਰੂਰ ਦਬਾਉਣਾ। ਤੇ ਚਲੋ ਜੀ, ਮਿਲਾਂ ਕੱਲ੍ਹ ਇੱਕ ਹੋਰ ਵੀਡੀਓ ਨਾਲ, ਤਦ ਤੱਕ ਲਈ ਸਾਰੇ।